ਲੈ ਇੱਕ ਸਿਰੇ ਦੇ ਮੈਚ ਦੀ ਸ਼ੁਰੂਆਤ ਹੋਣ ਲੱਗੀ ਹੈ ਕਿਤੇ ਖੇਡ ਗਰਾਊਂਡ ਦੇ ਅੰਦਰ। ਦੂਸਰਾ ਸੈਮੀਫਾਈਨਲ ਮੈਚ ਮੇਰੇ ਮਿੱਤਰੋ, ਦੋਵੇਂ ਟੀਮਾਂ ਦੇ ਦਰਮਿਆਨ ਖੇਡ ਗਰਾਊਂਡ ਦੇ ਅੰਦਰ।
ਉਧਰਲੇ ਪਾਸੇ ਉਸਤਾਦ ਜੀ ਬਹੁਤ ਵੱਡੀ ਮੁਬਾਰਕਬਾਦ ਹੈ, ਬਹੁਤ ਵੱਡੀ ਮੁਬਾਰਕਬਾਦ ਹੈ। ਡਾਕਟਰ ਦਿਲਬਾਗ ਮਾਨ ਕਹਿੰਦਾ ਆਉਣ ਵਾਲੇ ਗੈਸਿੰਗਪੁਰ ਦੇ ਕੱਪ ਤੇ ਮਣੀ ਢਿੱਲੋਂ ਰਾਜਸਥਾਨੀ ਤੇ 10 ਦਾ ਕੱਪ ਨਾਲ ਮਾਨ ਸਨਮਾਨ ਹੋਵੇਗਾ। ਇੱਕ ਵਾਰੀ ਤਾੜੀ ਮਾਰੋ ਯਾਰ ਜ਼ੋਰਦਾਰ। ਉਧਰਲੇ ਪਾਸੇ ਮੁੰਡਾ ਕਹਿੰਦੇ ਨੰਬਰਾਂ ਦੇ ਵਾਧੇ ਕਰ ਗਿਆ। ਧੰਨਵਾਦ ਕਰਦੇ ਡਾਕਟਰ ਦਿਲਬਾਗ ਮਾਨ ਸਾਹਿਬ, ਬਹੁਤ ਬਹੁਤ ਧੰਨਵਾਦ ਆ, ਪਿਆਰ ਆ ਤੁਹਾਡਾ। ਲਓ ਰੇਡ ਪੈ ਗਈ, ਕਰੋ ਜ਼ਿਕਰ ਮੁੰਡੇ ਦਾ।
ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਕਹਿੰਦੇ ਭੁੱਲਰ ਤਿਆਰ ਬਰ ਤਿਆਰ ਆ ਕਹਿੰਦੇ ਗੰਗਾ ਨਗਰ ਵਾਲਾ ਖੇਡ ਗਰਾਊਂਡ ਦੇ ਅੰਦਰ। ਡਾਕਟਰ ਦਿਲਬਾਗ ਦਾ ਧੰਨਵਾਦ ਆ, ਵੀਰ ਆ ਸਾਡਾ, ਕਹਿੰਦੇ ਭਰਾ ਆ ਸਾਡਾ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਭਰਾ ਸਾਡੇ ਦਾ, ਜਿਹਨੇ ਕਹਿੰਦੇ ਦਾਦ ਦਾ ਤੇ ਜਾਦੂ ਦਾ ਸਨਮਾਨ ਕੱਪ ਦੇ ਨਾਲ ਕਰਨਾ ਆ। ਆ ਜ਼ਿੰਦਗੀ ਦਾ ਮਾਣ ਆ ਸਾਡਾ, ਕਹਿੰਦੇ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਰੇਡ ਪਾਉਣ ਦੇ ਲਈ ਕਹਿੰਦੇ ਆ ਭੁੱਲਰ ਵਾ ਚੁੱਕਾ, ਜਾਫੀ ਚਾਰ ਨੇ ਲਾਲਬਾਈ ਵਾਲਾ, ਤਕੜਾ ਹੋਣਾ ਪੈਣਾ ਮਿੱਤਰਾ। ਆ ਸਾਹਮਣੇ ਪਈ ਹੋਈ ਰੇਡ, ਹੁਣ ਟੱਕਰ, ਏ ਬੱਲੇ ਬੱਲੇ ਬੱਲੇ, ਆ ਬੱਲੇ ਬੱਲੇ, ਆ ਬੱਲੇ ਬੱਲੇ, ਆ ਬੱਲੇ ਬੱਲੇ, ਵਾਹ ਓਏ ਮੁੰਡਿਆ, ਹੁੰਦੀ ਕਮਾਲ। ਹੈਪੀ ਤੇ ਕਹਿੰਦੇ ਭੁੱਲਰ, ਭੁੱਲਰ ਤੇ ਹੈਪੀ, ਆ ਬੱਲੇ ਬੱਲੇ ਹੋ ਗਈ ਕਹਿੰਦੇ ਖੇਡ ਗਰਾਊਂਡ ਦੇ ਅੰਦਰ। ਤੇ ਨੰਬਰ ਰੇਡਰ ਦੇ ਹਿੱਸੇ ਜਿਹੜਾ ਜੁੜ ਚੁੱਕਿਆ ਕਹਿੰਦੇ ਖੇਡ ਮੈਦਾਨ ਦੇ ਅੰਦਰ।
ਆਓ
ਐਨ ਸਿਰੇ ਦਾ ਮੈਚ ਆ। ਅਗਲੀ ਰੇਡ ਪਾਉਣ ਦੇ ਲਈ ਆਓ ਤਿਆਰ ਬਰ ਤਿਆਰ ਆ ਮੇਰੇ ਮਿੱਤਰੋ।
ਲਾਓ ਸੁੱਖੀ ਆ ਗਿਆ ਉਧਰ, ਸੰਤੋਖ ਬਰਾੜ ਵੀ ਲਾਈਵ ਕਰਕੇ ਬਹਿ ਗਿਆ ਚੰਦਰਾ, ਇਹ ਨਹੀਂ ਮੰਨਦਾ ਜੋ। ਉਧਰਲੇ ਪਾਸੇ ਆਓ ਕਬੱਡੀ ਕਬੱਡੀ ਕਬੱਡੀ, ਆਓ ਸੁੱਖੀ ਤੇ ਗੱਡਾ, ਸੁੱਖੀ ਤੇ ਗੱਡਾ, ਸੁੱਖੀ ਤੇ ਗੁਰਦੀਪ, ਆਓ ਬੱਲੇ ਬੱਲੇ ਬੱਲੇ
ਏ ਬੱਲੇ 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 ਬੱਲੇ।
ਵਾਹ ਏ ਮੁੰਡਿਆ, ਵਾਹ ਏ ਮੁੰਡਿਆ, ਵਾਹ ਏ ਮੁੰਡਿਆ, ਆਓ ਕਰ ਦਿੱਤੀ ਕਮਾਲ। ਉਧਰ ਬਹੁਤ ਹੀ ਸਤਿਕਾਰ ਦੇ ਯੋਗ ਬੀਬੀ ਹਰਮੀਤ ਕੌਰ ਜੀ ਖਾਲਸਾ, ਜਿਨ੍ਹਾਂ ਵੱਲੋਂ ਵੱਡੇ ਮਾਨ ਸਨਮਾਨ ਬੋਲਾਂ ਤੋਂ ਖੁਸ਼ ਹੋ ਕੇ ਦੋਨੇ ਬੁਲਾਰਾਂ ਦੇ ਲਈ ਆ ਗਿਆ।
ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ ਬੀਬੀ ਹਰਮੀਤ ਕੌਰ ਦੀ ਦੇਖ ਰੇਖ ਕਹਿੰਦੇ ਆ ਮੇਲਾ ਚੱਲ ਰਿਹਾ। ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ ਦੋਵੇਂ ਬੁਲਾਰਿਆਂ ਦੇ ਲਈ ਵੱਡੇ ਮਾਣ ਤੇ ਸਨਮਾਨ ਜਿਨ੍ਹਾਂ ਨੇ ਪੁੱਜਦੇ ਕੀਤੇ ਆ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਅਗਲੀ ਕਬੱਡੀ ਪਾਉਣ ਦੇ ਲਈ ਆ ਤਿਆਰ ਬਰ ਤਿਆਰ ਆ ਖੇਡ ਮੈਦਾਨ ਦੇ ਅੰਦਰ ਕਿ ਕਾਹਤੋਂ ਕਰਦੀ ਤੜਪਾਈਆਂ ਉਧੜੇ ਕਾਜਾਂ ਨੂੰ, ਸਿੰਘ ਮਾਰਦੇ ਠੋਕਰ ਤਖਤਾ ਤਾਜਾਂ ਨੂੰ। ਆ ਜਗਰੂਪ ਦੀ ਰੇਡ ਪਈ ਹੋਈ ਆ, ਜਗਰੂਪ ਦੀ ਰੇਡ ਪਈ ਹੋਈ ਆ। ਹੁਣ ਚਾਰ ਜਾਫੀ ਨੇ, ਕਿਹੜਾ ਬੱਲੇ ਬੱਲੇ ਕਰਾਉਂਦਾ ਮੇਰੇ ਮਿੱਤਰੋ ਖੇਡ ਗਰਾਊਂਡ ਦੇ ਅੰਦਰ। ਆ ਚਾਰਾਂ ਦੇ ਟੱਕਰ ਕਿਹਦੇ ਨਾਲ? ਆਓ ਟੱਕਰ ਆ ਖੇਡ ਗਰਾਊਂਡ ਦੇ ਅੰਦਰ। ਡਬਲ ਟੱਚ ਦੇ ਫੈਸਲੇ, ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜੁੜ ਚੁੱਕਿਆ ਜਿਹੜਾ ਖੇਡ ਗਰਾਊਂਡ ਦੇ ਅੰਦਰ। ਪੁਆਇੰਟ ਕਹਿੰਦੇ ਰੇਡਰ ਦਾ। ਅਗਲੀ ਕਬੱਡੀ ਪਾਉਣ ਦੇ ਲਈ ਭੁੱਲਰ ਆ ਗਿਆ ਤੇ ਜਾਦੂ ਕਰ ਜ਼ਿਕਰ।
ਲਾਓ ਭੁੱਲਰ ਆ ਗਿਆ ਕਹਿੰਦੇ ਗੰਗਾ ਨਗਰ ਵਾਲਾ ਕਬੱਡੀ ਪਾਉਣ ਦੇ ਲਈ ਮੇਰੇ ਮਿੱਤਰੋ। ਉਧਰਲੇ ਪਾਸੇ ਆਓ ਮੁੰਡੇ ਤਿਆਰ ਪਰ ਤਿਆਰ ਨੇ ਲਾਲ ਬਾਈ ਵਾਲੇ ਮੇਰੇ ਮਿੱਤਰੋ। ਲਓ ਕਬੱਡੀ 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 ਤੇ ਨੰਬਰ ਕਹਿੰਦੇ ਗੰਗਾ ਨਗਰ ਵਾਲਾ ਭੁੱਲਰ ਜੋੜ ਗਿਆ।
ਆ ਭੁੱਲਰ ਕਹਿੰਦੇ ਗੰਗਾ ਨਗਰ ਵਾਲਾ ਇੱਕ ਤਗੜੇ ਨੰਬਰ ਦਾ ਵਾਧਾ ਕਰ ਗਿਆ ਕਹਿੰਦੇ ਆਪਣੀ ਟੀਮ ਦੇ ਲਈ। ਅਗਲੀ ਰੇਡ ਪਾਉਣ ਦੇ ਲਈ ਸੁਖਵੀਰ ਆ ਗਿਆ ਕਹਿੰਦੇ ਖੇਡ ਗਰਾਊਂਡ ਦੇ ਅੰਦਰ। ਡਾਕਟਰ ਦਿਲਬਾਗ ਦਾ ਵੀ ਧੰਨਵਾਦ ਕਰਦੇ ਆ, ਵਿਸ਼ੇਸ਼ ਤੌਰ ਤੇ ਵੀਰ ਆ ਸਾਡਾ ਕਹਿੰਦੇ ਭਰਾ ਆ, ਜਿਹੜੇ ਖਿਡਾਰੀਆਂ ਦੇ ਮਾਣ ਸਨਮਾਨ ਕਰਦਾ ਕਹਿੰਦੇ। ਆ ਰੇਡ ਟੱਕਰ ਕਹਿੰਦੇ ਬੱਬੀ ਦੇ ਨਾਲ, ਫੈਸਲੇ ਹੋਣੇ ਆ ਕਹਿੰਦੇ, ਫੈਸਲੇ ਹੋਣੇ ਆ, ਡਬਲ ਟੱਚ ਦੇ ਫੈਸਲੇ। ਨੰਬਰ ਕਹਿੰਦੇ ਸੁੱਖੀ ਦਾ, ਪੁਆਇੰਟ ਕਹਿੰਦੇ ਰੇਡਰ ਦੇ ਹਿੱਸੇ ਜੁੜ ਚੁੱਕਿਆ। ਅਗਲੀ ਰੇਡ ਪੈ ਰਹੀ ਆ, ਜਾਦੂ ਕਰਜ ਕਰ।
ਲਾਓ ਉਧਰਲੇ ਪਾਸੇ ਯਾਮਾ ਆ ਗਿਆ, ਪਰ ਸੁੱਖੀ ਕਹਿੰਦੇ ਨੰਬਰ ਤਗੜਾ ਜੋੜ ਗਿਆ। ਯਾਮੇ ਦੀ ਕਬੱਡੀ, ਉਧਰਲੇ ਪਾਸੇ ਮੁੰਡੇ ਚਾਰ ਨੇ ਤੇ ਚਾਰੇ ਦੇ ਚਾਰੇ ਤਿਆਰ ਨੇ, ਪਰ ਨੰਬਰ ਕਹਿੰਦੇ ਯਾਮਾ ਜੋੜ ਗਿਆ। ਐਵੇਂ ਨਹੀਂ ਦੁੱਗ ਦੁੱਗ ਦਿੱਤਾ ਵਿਪਨ ਬੁੱਟਰ ਨੇ, ਇਹ ਕਿਸੇ ਗੱਲ ਨਹੀਂ ਦਿੱਤਾ। ਆਓ ਲਾਈ ਹੱਥਾਂ ਨੂੰ ਕਲੀ, ਕਦੇ ਮਾਲਾ ਭਲੀ। ਆਓ ਜੂਪਾ ਆ ਗਿਆ ਕਬੱਡੀ ਪਾਉਣ ਦੇ ਲਈ।
ਆ ਜੂਪਾ ਕਹਿੰਦੇ ਤਿਆਰ ਬਰ ਤਿਆਰ ਆ। ਇੱਧਰ ਕਹਿੰਦੇ ਜਾਰਕੀ ਤੋਂ ਘੁਮਾਣ ਸਾਹਿਬ ਵੀ ਪੁੱਜੇ ਹੋਏ ਨੇ, ਪੂਰੇ ਖੁਸ਼ ਨੇ, ਆਨੰਦ ਲੈ ਰਹੇ ਕਹਿੰਦੇ ਮੈਚਾਂ ਦਾ। ਆ ਸਿਰੇ ਦਾ ਮੁਕਾਬਲਾ ਚੱਲ ਰਿਹਾ ਕਹਿੰਦੇ, ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਆ। ਆ ਚਾਰ ਜਾਫੀ ਨੇ, ਕਿਹੜਾ ਬੱਲੇ ਬੱਲੇ ਕਰਾਉਂਦਾ ਆ। ਇਹ ਟੱਕਰ ਪ੍ਰਦੀਪ ਤੇ ਜੂਪਾ, ਇਹ ਬੱਲੇ ਬੱਲੇ ਆ ਬੱਲੇ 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 ਆ ਬੱਲੇ ਬੱਲੇ ਆ ਬੱਲੇ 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 ਬੱਲੇ। ਵਾਹ ਓਏ ਮੁੰਡਿਆ, ਵਾਹ ਓਏ ਜੂਪੇ, ਇੱਕ ਤਕੜਾ ਨੰਬਰ ਜੂਪੇ ਨੇ ਜੋੜ ਦਿੱਤਾ ਆਪਣੀ ਟੀਮ ਦੇ ਲਈ। ਅਗਲੀ ਰੇਡ ਪੈ ਰਹੀ ਹੈ, ਜਾਦੂ ਕਰਜ ਕਰ।
ਆਓ ਆ ਗਿਆ ਮੁੰਡਾ ਕਬੱਡੀ ਪਾਉਣ ਦੇ ਲਈ, ਗੰਗਾਨਗਰ ਵਾਲਾ ਭੁੱਲਰ ਆ ਗਿਆ, ਗੰਗਾਨਗਰ ਵਾਲਾ ਭੁੱਲਰ ਆ ਗਿਆ। ਬੀਬੀ ਹਰਮੀਤ ਕੌਰ ਜੀ ਖਾਲਸਾ ਉਹਨਾਂ ਦੀ ਅਗਵਾਈ ਹੇਠ ਇੱਕ ਚੋਟੀ ਦਾ ਮੈਚ ਚੱਲ ਰਿਹਾ ਮੇਰੇ ਮਿੱਤਰੋ, ਦੂਜਾ ਸੈਮੀਫਾਈਨਲ। ਹੁਣ ਟੱਕਰ, ਹੁਣ ਟੱਕਰ, ਹੁਣ ਟੱਕਰ, ਹੁਣ ਟੱਕਰ, ਹੁਣ ਟੱਕਰ, ਹੁਣ ਟੱਕਰ।
ਆਹ ਟੱਕਰ ਨਹੀਂ, ਸਾਨ ਭਿੜ ਗਏ, ਸਾਨ ਭਿੜ ਗਏ, ਸਾਨ ਭਿੜ ਗਏ ਗੋਲੂ ਵਾਲੇ ਦੇ ਅੰਦਰ। ਏ ਏ ਏ ਏ ਆ ਏ ਆ ਏ ਆ ਏ ਆ ਏ ਆ ਏ ਆ।
ਓ ਤਾੜੀ ਮਾਰੋ।
ਵਾਹ ਓਏ ਮੁੰਡਿਆ, ਜਿਹੜੇ ਪਾਣੀਆਂ 'ਚ ਲੋਕ ਲਾਉਂਦੇ ਤਾਰੀਆਂ,
ਓ ਪਾਣੀ ਅਸੀਂ ਪੀਤੇ ਹੋਏ ਆ।
ਸਿਰ ਕੱਢਵੇਂ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਇਆ, ਸਿਰ ਕੱਢਵੇਂ ਰਿਕਾਰਡ ਪੈਦਾ ਆ ਕੀਤੇ ਹੋਇਆ।
ਆਓ
ਅਗਲੀ ਰੇਡ ਪਾਉਣ ਦੇ ਲਈ ਆ ਸੁੱਖੀ ਤਿਆਰ ਆ। ਹੁਣ ਟੱਕਰ ਸਿੰਘ ਦੀ ਸਿੰਘ ਦੇ ਨਾਲ, ਇਹ ਸੱਪ ਨੂੰ ਸੱਪ ਲੜੇ ਤੇ ਫਿਰ ਜ਼ਹਿਰ ਕਿਨੂੰ ਚੜੇ। ਆ ਬੱਲੇ ਬੱਲੇ, ਆ ਬੱਲੇ ਬੱਲੇ, ਆ ਬੱਲੇ ਬੱਲੇ। ਵਾਹ ਓਏ ਜਾਲਕੀ ਵਾਲਿਆ, ਵਾਹ ਓਏ ਜਾਲਕੀ ਵਾਲਾ ਬੱਬੀ ਆ ਕਰਦਾ ਕਹਿੰਦੇ ਕਮਾਲ ਮੇਰੇ ਮਿੱਤਰੋ, ਕਿ ਆ ਸਾਹਮਣੇ ਕਹਿੰਦੇ ਜੱਫਾ ਲਾ ਕੇ ਬੱਲੇ ਬੱਲੇ ਕਰਾ ਦਿੱਤੀਆਂ। ਐਨ ਟਾਪ ਦਾ ਜੱਫਾ ਲਾ ਕੇ ਕਰਤੀ ਕਹਿੰਦੇ ਕਮਾਲ। ਜਾਮੇ ਦੀ ਰੇਡ ਪੈ ਰਹੀ ਹੈ।
ਲਓ ਜਾਮਾ ਆ ਗਿਆ ਕਬੱਡੀ ਪਾਉਣ ਦੇ ਲਈ। ਰਸਿਆ ਹੋ ਜਰਾ ਸਾਹਮਣੇ ਇਹਦੇ, ਪਤਾ ਲੱਗੇ ਮੁੰਡੇ ਦੇ ਪਿੰਡੇ 'ਚ ਕਿੰਨਾ ਕੁ ਕਰੰਟ ਹੈ। ਪਰ ਰੜੇ ਵਾਲੀਆ ਮੁੰਡਾ ਥਾਪੀਆਂ ਮਾਰਦਾ।
ਇੱਕ ਗੱਲ ਪੱਕੀ ਆ, ਜਾਮਾ ਚੰਦਰਾ ਅੱਜ ਰੇਸ ਖੋਲੀ ਫਿਰਦਾ ਆ। ਜਾਮਾ ਤੇ ਅੱਜ ਰੁਕਣ ਦੇ ਮੂਡ 'ਚ ਨਹੀਂ, ਜਾਮਾ ਤੇ ਜਾਮਾ ਹੀ ਆ ਕਹਿੰਦੇ। ਆ ਕਮਾਲ ਕਰਦਾ ਮੁੰਡਾ ਕਹਿੰਦੇ। ਅਗਲੀ ਕਬੱਡੀ ਪਾਉਣ ਦੇ ਲਈ ਜੂਪਾ ਤਿਆਰ ਬਰ ਤਿਆਰ ਆ।
ਲਓ ਜੂਪਾ ਆ ਗਿਆ, ਜਗਰੂਪ ਸਿੰਘ ਜੂਪਾ ਸੰਧੂ ਪਰਿਵਾਰ ਦਾ, ਤੇ ਨਾਲ ਕਹਿੰਦੇ ਕਾਰੀ ਵੀਰ ਹੈ ਸਾਡਾ, ਆਉਣ ਵਾਲੇ ਦਿਨਾਂ ਦੇ ਵਿੱਚ ਜਲਦੀ ਫਿੱਟ ਹੋ ਕੇ ਗਰਾਊਂਡਾਂ 'ਚ ਵਾਪਸੀ ਕਰੇਗਾ। ਅੱਜ ਵੱਡੇ ਮਾਨ ਸਨਮਾਨ ਸੁਖਵੀਰ ਕਦਾਰੇ ਕੰਨੀਓ 11,000 ਨਾਲ ਹੋਣੇ ਆ। ਪਰ ਉਧਰਲੇ ਪਾਸੇ ਫੈਸਲੇ ਨੰਬਰ ਰੇਡਰ ਦਾ, ਨੰਬਰ ਰੇਡਰ ਦਾ।
ਵਾਹ ਓਏ ਜੱਸਿਆ, ਫਿਟਨੈਸ ਅੱਜ ਵੀ ਕਹਿੰਦੇ ਪੂਰੀ ਆ। ਆ ਦੁਨੀਆ ਮਨਾਈਆਂ ਕਹਿੰਦੇ ਜੱਸੇ ਨੇ ਵੀ ਕਬੱਡੀ ਦੇ ਅੰਦਰ ਜੱਫੇ ਲਾ ਲਾ ਕੇ ਆ ਦੁਨੀਆ ਮਨਾਈ ਆ ਕਹਿੰਦੇ ਜੱਸੇ ਨੇ ਵੀ। ਰੇਡ ਪਾਉਣ ਦੇ ਲਈ ਕਹਿੰਦੇ ਤਿਆਰ ਬਰ ਤਿਆਰ ਆ। ਉਧਰ ਗੁਰਮੀਤ ਭੁੱਲਰ ਜੀ ਵੱਡੇ ਮਾਣ ਸਨਮਾਨ ਕਰ ਰਹੇ ਆ ਕਹਿੰਦੇ ਦੋਵੇਂ ਬੁਲਾਰਿਆਂ ਦੇ ਲਈ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਗੁਰਪ੍ਰੀਤ ਬਾਈ ਦੇਖ ਨਜ਼ਾਰਾ, ਰੇਡ ਪੈ ਰਹੀ ਆ ਕਹਿੰਦੇ ਪਾਲੀ ਤੱਕਲਾ ਨਹੀਂ ਆ ਰਿਹਾ ਕਬੱਡੀ ਦਾ, ਪਰ ਡਬਲ ਟੱਚ ਦੇ ਫੈਸਲੇ, ਨੰਬਰ ਰੇਡਰ ਦਾ।
ਆਓ ਨੰਬਰ ਰੇਡਰ ਦਾ, ਇਮਾਨਦਾਰੀ ਦੇ ਨਾਲ, ਸੱਚੀ ਤੇ ਸੁਚੱਜੀ ਢੰਗ ਦੇ ਨਾਲ। ਪਰ ਆ ਗਿਆ ਸੁੱਖੀ, ਇਹਦੀ ਯਾਰੀ ਕਹਿੰਦੇ ਟਰਾਲੇ ਦੇ ਨਾਲ, ਇਹ ਵੀ ਕਹਿੰਦੇ ਟਰਾਲਿਆਂ ਦੇ ਨਾਲ ਖੇਡਦਾ ਮੁੰਡਾ। ਆਓ ਵੇਖ ਆ ਗਿਆ ਸੁੱਖੀ, ਵੀ ਐਵੇਂ ਨਾ ਜਾਣ ਟਰੱਕਾਂ ਨੂੰ, ਮਾਰੀ ਦੀ ਠੋਕਰ ਲੱਖਾਂ ਨੂੰ। ਆਓ ਸਾਰੀ ਸਾਰੀ ਰਾਤ ਜਾਗਣਾ ਬਸ ਨਹੀਂ ਲਾਲਿਆਂ ਦੇ। ਆਓ ਜਿੱਥੋਂ ਤੱਕ ਤੇਰਾ ਸਿਰ ਹੁੰਦਾ ਏ ਕਾਰ ਵਾਲੀਏ ਨੀ, ਉਦੋਂ ਉੱਤੇ ਹੁੰਦੇ ਪੈਰ ਟਰੱਕਾਂ ਵਾਲਿਆਂ ਦੇ। ਪਰ ਉਧਰਲੇ ਪਾਸੇ ਸੁੱਖੀ ਜੱਫਾ ਖਾ ਬੈਠਾ।
ਆ ਕਮਾਲ ਕਰ ਦਿੱਤੀ ਹੈ ਕਹਿੰਦੇ ਖੇਡ ਗਰਾਊਂਡ ਦੇ ਅੰਦਰ ਜੱਫਾ ਲਾ ਕੇ ਬੱਲੇ ਬੱਲੇ ਕਰਾ ਦਿੱਤੀ ਹੈ ਕਹਿੰਦੇ। ਉਧਰ ਗੁਰਮੀਤ ਬਾਈ ਵੱਡੇ ਮਾਣ ਦੋਵਾਂ ਬੁਲਾਰਿਆਂ ਲਈ ਪੁੱਜਦੇ ਕਰਦਾ, ਬਹੁਤ ਧੰਨਵਾਦ ਕਰਦੇ ਦੋਵੇਂ ਬੁਲਾਰਿਆਂ ਦੇ ਲਈ। ਅਗਲੀ ਰੇਡ ਪੈਣ ਜਾ ਰਹੀ ਹੈ ਕਹਿੰਦੇ ਖੇਡ ਗਰਾਊਂਡ ਦੇ ਅੰਦਰ। ਆ ਪਈ ਹੋਈ ਕਬੱਡੀ ਆ, ਕਿਹੜਾ ਜੱਫਾ ਲਾਉਂਦਾ ਆ, ਆ ਕਿਹੜਾ ਬੱਲੇ ਬੱਲੇ ਕਰਾਉਂਦਾ ਕਹਿੰਦੇ ਖੇਡ ਮੈਦਾਨ ਦੇ ਅੰਦਰ। ਨਾ ਸਾਹਮਣੇ ਰੇਡ ਤੇ ਨੰਬਰ ਕਹਿੰਦੇ ਰੇਡਰ ਦਾ। ਅਗਲੀ ਕਬੱਡੀ ਪੈਣ ਜਾ ਰਹੀ ਹੈ, ਕਰ ਜਾਦੂ ਜੇਕਰ।
ਲਓ ਆ ਗਏ ਫੇਰ ਕਹਿੰਦੇ ਸਾਨ ਜੱਟ, ਆਓ ਚੂਪਾ ਆ ਗਿਆ ਕਬੱਡੀ ਪਾਉਣ ਦੇ ਲਈ ਮੇਰੇ ਮਿੱਤਰੋ। ਆਓ ਰੇਡ ਭਾਰੀ ਹੈ ਵੀ ਰੇਡਾਂ ਭਾਵੇਂ ਲੱਖ ਪੈਂਦੀਆਂ, ਗੱਲ ਆਣ ਜੱਫਿਆਂ ਤੇ ਮੁੱਕਣੀ। ਆਓ ਰੇਡਾਂ ਭਾਵੇਂ ਲੱਖ ਪੈਂਦੀਆਂ,
ਪਰ ਗੱਲ ਆਣ ਜੱਫਿਆਂ ਤੇ ਮੁੱਕਣੀ, ਜੱਸਾ ਫੇਰ ਨਹੀਂ ਮੰਨਦਾ। ਨੰਬਰ ਰੇਡਰ ਦਾ, ਪੁਆਇੰਟ ਕਹਿੰਦੇ ਰੇਡਰ ਦੇ ਹਿੱਸੇ ਜੁੜ ਚੁੱਕਾ। ਸੰਤੋਖ ਬਰਾੜ ਜੀ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਅੰਗਰੇਜ਼ ਸਿੰਘ ਗੇਜਾ ਪੁੱਜਾ ਹੋਇਆ ਕਹਿੰਦੇ ਵੱਡੀ ਰਮਾਈ ਹੇਠ ਕਹਿੰਦੇ ਮੇਲਾ ਝੱਲ ਰਿਹਾ ਕਹਿੰਦੇ ਖੇਡ ਗਰਾਊਂਡਾਂ ਦੇ ਅੰਦਰ, ਚਰਚੇ ਵੱਡੇ ਨੇ। ਗੁਰੀ ਆਵੇ ਗੁਰੀ।
ਲੱਗਿਆ ਲੱਗਿਆ, ਪਤਾ ਲੱਗ ਜਾਣਾ ਹੈ। ਗੇਜੇ ਬਈ ਕੀ ਫੈਸਲੇ ਆ? ਨੰਬਰ ਰੇਡਰ ਦਾ ਜੀ, ਨੰਬਰ ਰੇਡਰ ਦਾ, ਨੰਬਰ ਰੇਡਰ ਦਾ। ਪਵਾਈਏ ਕੌਡੀ ਆਪਾਂ। ਮੰਨਣਾ ਪੈਣਾ, ਮੰਨਣਾ ਪੈਣਾ, ਮੰਨਣਾ ਪੈਣਾ। ਚੱਲ ਓਏ ਮੁੰਡਿਆ, ਆ ਗਿਆ ਕਹਿੰਦੇ ਰੈਂਪੀ ਕਹਿੰਦੇ ਮੁੰਡੇ ਨੂੰ ਯਾਮੇ ਦੇ ਨਾਲ ਪ੍ਰਸਿੱਧੀ ਮਿਲੀ ਹੈ। ਆਓ ਯਾਮੇ ਦੀ ਰੇਡ, ਪਰ ਜਹਾਜ਼ ਬਣਾਉਂਦਾ ਅੱਜ ਰੁਕਣ ਦੇ ਮੂਡ ਚ ਨਹੀਂ। ਕਹਿੰਦਾ ਐਡੀ ਕਿਹੜੀ ਗੱਲ ਆ, ਹਰ ਮਸਲੇ ਦਾ ਹੱਲ ਆ।
ਐਡੀ ਕਿਹੜੀ ਗੱਲ ਆ, ਕਹਿੰਦਾ ਹਰ ਇੱਕ ਮਸਲੇ ਦਾ ਹੱਲ ਆ। ਰੱਬ ਉੱਤੇ ਆ, ਧਰਤੀ ਥੱਲੇ ਆ। ਗੋਲੂ ਵਾਲੇ ਦੇ ਗਰਾਊਂਡ 'ਚ ਬੱਲੇ ਹੀ ਬੱਲੇ ਆ ਕਹਿੰਦੇ ਗੋਲੂ ਵਾਲੇ ਦੇ ਗਰਾਊਂਡ 'ਚ ਆ ਬੱਲੇ ਹੀ ਬੱਲੇ ਆ। ਰੇਡ ਪਈ ਹੋਈ ਆ ਕਹਿੰਦੇ ਸੁੱਖੀ ਦੀ, ਟੱਕਰ ਕਹਿੰਦੇ ਪ੍ਰਦੀਪ ਦੇ ਨਾਲ ਆ। ਇਹ ਲੱਗਦਾ ਜ਼ੋਰ ਕਬੱਡੀ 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 ਆ, ਵੱਜਦੀਆਂ ਧੌਲਾਂ, ਉਖੜਦੇ ਪੈਰ ਆ, ਲੱਗਦਾ ਜ਼ੋਰ ਕਬੱਡੀ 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 ਆ, ਬੱਲੇ ਬੱਲੇ ਆ, ਬੱਲੇ ਬੱਲੇ ਆ, ਬੱਲੇ ਬੱਲੇ, ਵਾਹ ਓਏ ਮੁੰਡਿਆ ਆ, ਬੱਲੇ ਬੱਲੇ ਬੱਲੇ।
ਆਓ ਤਾੜੀ ਮਾਰੋ ਜ਼ੋਰਦਾਰ। ਆਓ ਵੇਖ, ਆਓ ਵੇਖ, ਬੜੀ ਤਕੜੀ ਕਬੱਡੀ ਖੇਡੀ ਹੈ ਸੁੱਖੀ ਬਾਈ ਨੇ। ਆਓ ਸੀਨੀਅਰ ਪਲੇਅਰ ਹੈ ਤੇ ਸੀਨੀਅਰ ਦੀ ਰਿਸਪੈਕਟ ਕਰਦੇ ਨੇ। ਇਧਰਲੇ ਪਾਸੇ ਗੰਗਾ ਨਗਰ ਵਾਲਾ ਕਹਿੰਦੇ ਭੁੱਲਰ ਆ ਗਿਆ ਕਬੱਡੀ ਪਾਉਣ ਦੇ ਲਈ। ਉਧਰਲੇ ਪਾਸੇ ਰਸਿਆ, ਹੋ ਤਕੜਾ, ਹੋ ਤਕੜਾ, ਹੋ ਤਕੜਾ, ਰੜੇ ਵਾਲੀਆ, ਰੜੇ ਵਾਲੀਆ, ਰੜੇ ਵਾਲੀਆ, ਪਰ ਨੰਬਰ ਭੁੱਲਰ ਗੰਗਾ ਨਗਰ ਵਾਲਾ ਜੋੜ ਗਿਆ।
ਲੈ ਇੱਕ ਤਕੜੇ ਨੰਬਰ ਦਾ ਕਹਿੰਦੇ ਵਾਧਾ ਕਰ ਦਿੱਤਾ। ਜੇ ਕਬੱਡੀ ਦੀਆਂ ਟੀਮਾਂ ਵਧੀਆ ਲੱਗੀਆਂ ਦਰਸ਼ਕ ਵੀਰੋ, ਜੇ ਕਬੱਡੀ ਦਾ ਸਵਾਦ ਆਇਆ, ਇੱਕ ਵਾਰੀ ਦਿਲੋਂ ਜ਼ੋਰਦਾਰ, ਇੱਕ ਵਾਰੀ ਦਿਲੋਂ ਜ਼ੋਰਦਾਰ ਤਾੜੀ ਜਿਹੜੇ ਕਬੱਡੀ ਨੂੰ ਪਿਆਰ ਕਰਦੇ ਨੇ। ਪਰ ਟੱਕਰ ਵੱਡੀ ਆ ਇਹ ਜੂਪਾ ਤੇ ਬੱਬੀ, ਬੱਬੀ ਤੇ ਜੂਪਾ, ਬੱਲੇ ਬੱਲੇ। ਅੱਜ ਜੱਟ ਰੁਕਣ ਦੇ ਮੂਡ 'ਚ ਨਹੀਂ, ਅੱਜ ਜੱਟ ਰੁਕਣ ਦੇ ਮੂਡ ਚ ਨਹੀਂ। ਰੇਡ ਪੈ ਗਈ ਆ ਜਾਦੂ।
ਆਓ ਆ ਗਿਆ ਕਹਿੰਦੇ ਯਾਮਾ ਫੇਰ ਕਬੱਡੀ ਪਾਉਣ ਦੇ ਲਈ। ਉਧਰਲੇ ਪਾਸੇ ਇਹਨੇ ਬੜੀਆਂ ਥਾਪੀਆਂ ਮਾਰੀਆਂ, ਪਰ ਇਧਰਲੇ ਪਾਸੇ ਹੁਣ ਟੱਕਰ, ਹੁਣ ਟੱਕਰ, ਹੋ ਤਾੜੀ ਮਾਰੋ ਜਿਹਨੂੰ ਜਿਹਨੂੰ ਆਹ ਮੁੰਡੇ ਦੀ ਗੇਮ ਵਧੀਆ ਲੱਗੀ ਯਾਰੋ।
ਵਾਕਾ ਜਾਮਾ ਤੇ ਕਹਿੰਦੇ ਜਾਮਾ ਆ ਚਿੱਟੇ ਦੰਦ ਸੁਣਾਉਣਾ ਰਹਿੰਦੇ, ਲੋਕੀ ਭੈੜੇ ਸ਼ੱਕ ਕਰਦੇ। ਹੱਸ ਹੱਸ ਰੇਡਾਂ ਪਾਉਂਦਾ ਕਹਿੰਦੇ ਕਮਾਲ ਦੀਆਂ ਜਾਮਾਂ ਤੇ, ਆ ਬੱਲੇ ਬੱਲੇ ਕਰਾਉਂਦਾ ਕਹਿੰਦੇ ਖੇਡ ਮੈਦਾਨਾਂ ਦੇ ਅੰਦਰ। ਰੇਡ ਪਾਉਣ ਦੇ ਲਈ ਕਹਿੰਦੇ ਗੋਰਾ ਆ ਗਿਆ ਤੇ ਜਾਦੂ ਕਰ ਜੇਕਰ।
ਆਓ ਗੋਰਾ ਆ ਗਿਆ ਕਬੱਡੀ ਪਾਉਣ ਦੇ ਲਈ। ਆਓ ਵੇਖੋ, ਜਾਫੀਆਂ ਨੂੰ ਕੌਡੀਆਂ ਪਾਉਣੀਆਂ ਪੈਂਦੀਆਂ, ਗੱਲ ਕਿਸੇ ਟਿਕਾਣੇ ਨਹੀਂ ਲੱਗਣੀ। ਆਓ ਮੁੰਡੇ ਦੀ ਰੇਡ ਪੈ ਰਹੀ ਹੈ ਉਧਰਲੇ ਪਾਸੇ। ਆਓ ਤਿਆਰ ਪਰ ਤਿਆਰ, ਪਰ ਜਾਂਦੇ ਹੀ ਚਾਹ ਨਾ ਪਿੰਨੀਆਂ ਧਰਤੀਆਂ। ਆਓ ਵੇਖੋ ਵੀ ਜਾਨ ਨਹੀਂ ਪਛਾਣ ਨਹੀਂ, ਭੂਆ ਝੋਲਾ ਕਿੱਥੇ ਰੱਖਾ।
ਕਿ ਜਾਨ ਨਹੀਂ ਪਛਾਣ ਨਹੀਂ, ਖੈਰ ਨਹੀਂ ਸੁੱਖ ਨਹੀਂ, ਜਾਂਦੇ ਸਾਰ ਕਹਿੰਦਾ ਭੂਆ ਝੋਲਾ ਕਿੱਥੇ ਰੱਖਾ। ਆ ਕਮਾਲ ਕਰ ਦਿੱਤੀ ਹੈ ਕਹਿੰਦੇ ਖੇਡ ਮੈਦਾਨ ਦੇ ਅੰਦਰ। ਰੇਡ ਪੈਣ ਜਾ ਰਹੀ ਹੈ ਜਾਦੂ ਕਰ ਜੇਕਰ।
ਆਓ ਆ ਗਿਆ ਮੁੰਡਾ ਫੇਰ ਕਬੱਡੀ ਪਾਉਣ ਦੇ ਲਈ, ਗੰਗਾ ਨਗਰ ਵਾਲਾ ਕਹਿੰਦੇ ਭੁੱਲਰ ਹੈ ਮੇਰੇ ਮਿੱਤਰੋ। ਆਓ ਵੇਖ ਹੁਣ ਟੱਕਰ ਕਿਹਦੇ ਨਾਲ ਹੋਣੀ ਹੈ, ਵੀ ਟੱਕਰ ਹੋ ਗਈ ਸ਼ੇਰਾਂ ਦੀ, ਖੜ ਕੇ ਤੱਕੇ ਕੁੱਲ ਜਮਾਨਾ। ਕੱਪ ਉਹੀਓ ਜਿੱਤਣਗੇ ਜਿਨ੍ਹਾਂ ਦੇ ਡੌਲਿਆਂ ਪੱਟਾਂ ਦੇ ਵਿੱਚ ਜਾਨਾ, ਕੱਪ ਉਹੀਓ ਜਿੱਤਣਗੇ ਜਿਨ੍ਹਾਂ ਦੇ ਡੌਲਿਆਂ ਪੱਟਾਂ ਦੇ ਵਿੱਚ ਜਾਨਾ।
ਲਾ ਬੱਲੇ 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 ਵਾ ਓਏ ਹੈਪੀ ਤੇ ਕਹਿੰਦੇ ਭੁੱਲਰ, ਭੁੱਲਰ ਤੇ ਹੈਪੀ, ਬੱਲੇ ਬੱਲੇ ਕਰਾਉਂਦਾ ਕਹਿੰਦੇ ਮੁੰਡਾ ਖੇਡ ਗਰਾਊਂਡ ਦੇ ਅੰਦਰ। ਇਹ ਪੁਰਾਣਾ ਪਾਪੀ ਹੈ ਕਹਿੰਦੇ, ਇਹ ਲੰਬੇ ਸਮੇਂ ਤੋਂ ਯਾਰੀ ਸੁੱਖੇ ਦੇ ਨਾਲ ਆ, ਵੱਡੇ ਚਰਚੇ ਰਹੇ ਆ ਕਹਿੰਦੇ ਨਾ ਖੇਡ ਮੈਦਾਨਾਂ ਦੇ ਅੰਦਰ। ਅਗਲੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਆ ਜਾਦੂ ਕਰ ਜੇਕਰ।
ਆਓ ਜੂਪਾ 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 ਆ ਗਿਆ, ਆਓ ਜੂਪਾ ਆ ਗਿਆ ਕਬੱਡੀ ਪਾਉਣ ਦੇ ਲਈ। ਉਧਰ ਧੰਨਵਾਦ ਹੈ ਬੀਬੀ ਹਰਮੀਤ ਕੌਰ ਜੀ ਖਾਲਸਾ, ਗੁਰਵਿੰਦਰ ਸਿੱਧੂ, ਨਿਰਮਲ ਵੀਰ ਸਾਡਾ, ਸੰਤੋਖ ਬਰਾੜ ਤੇ ਨਾਲ ਸਾਰੇ ਅਫੀਸ਼ੀਅਲ, ਸਾਰੇ ਵੀਰਾਂ ਦਾ, ਸਾਰੇ ਪਲੇਅਰਾਂ ਦਾ ਬਹੁਤ ਬਹੁਤ ਧੰਨਵਾਦ। ਜੂਪਾ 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 ਜੂਪਾ, ਆਓ ਨੰਬਰਾਂ ਦੇ ਵਾਧੇ ਕਰ ਗਿਆ, ਆਓ ਨੰਬਰਾਂ ਦੇ ਵਾਧੇ ਕਰ ਗਿਆ ਕਮਲ ਜੀ ਨੈਣ ਤੇ ਨਾਲ ਕਹਿੰਦੇ ਕਾਲੂ ਜੀ ਡਾਕਾ। ਬਹੁਤ ਵੱਡਾ ਧੰਨਵਾਦ ਹੈ। ਲਓ ਕਬੱਡੀ ਪੈ ਗਈ, ਕਰੋ ਜ਼ਿਕਰ।
ਲਾ ਸਾਹਮਣੇ ਕਹਿੰਦੇ ਜਾਮਾ ਤੇ ਚੰਦਰਾ ਅੱਜ ਥੱਪ ਕੇ ਹੀ ਮਾਰੀ ਜਾਂਦਾ ਹੈ। ਮੈਚ ਸਮਾਪਤ।
ਕਿਹੜੀ ਜਿੱਤ ਗਈ, ਕਰੋ ਸਾਂਝੇ ਸਕੋਰ।
ਲਾਲ ਬਾਈ ਦੇ ਨੰਬਰ ਹੈ ਜੀ।